ਧੰਨ Baba Shri Chand Ji. ਇੱਕ ਰਾਜਾ ਬਹੁਤ ਮਹਾਨ ਰਾਜ ਦਾ ਰਾਜਾ ਸੀ। ਉਸ ਕੋਲ ਇੱਕ ਬਹੁਤ ਮਹਾਨ ਜੋਤਸ਼ੀ ਸੀ, ਜੋ ਕਿਸੇ ਦਾ ਵੀ ਭਵਿੱਖ ਹੱਥ ਦੇਖ ਕੇ ਅਤੇ ਮਸਤਿਸ਼ਕ ਦੀਆਂ ਰੇਖਾਵਾਂ ਦੇਖ ਕੇ ਦੱਸ ਸਕਦਾ ਸੀ। ਦੂਰੋਂ ਦੂਰੋਂ ਲੋਕ ਉਸ ਕੋਲੋਂ ਆਪਣਾ ਭਵਿੱਖ ਜਾਣਨ ਵਾਸਤੇ ਆਉਂਦੇ। ਰਾਜਾ ਵੀ ਆਪਣਾ ਭਵਿੱਖ ਉਸ ਜੋਤਸ਼ੀ ਕੋਲੋਂ ਪੁੱਛਦਾ। ਉਹ ਜੋਤਸ਼ੀ ਪੂਰੀ ਤਰ੍ਹਾਂ ਸਹੀ ਭਵਿੱਖਬਾਣੀ ਕਰਦਾ। ਇਸੇ ਤਰ੍ਹਾਂ ਕਈ ਸਾਲ ਬੀਤੇ। ਇੱਕ ਦਿਨ ਰਾਜੇ ਦੇ ਦਰਬਾਰ ਵਿੱਚ ਇੱਕ ਵਿਅਕਤੀ ਆਇਆ, ਜਿਸ ਕੋਲ ਆਪਣਾ ਇੱਕ ਪਾਲਤੂ ਜਾਨਵਰ ਸੀ। ਉਹ ਜੋਤਸ਼ੀ ਦੇ ਕੋਲ ਆਣ ਕੇ ਬੈਠ ਗਿਆ। ਉਸ ਨੇ ਜੋਤਸ਼ੀ ਨੂੰ ਕਿਹਾ ਕਿ ਮੇਰੇ ਇਸ ਜਾਨਵਰ ਦਾ ਭਵਿੱਖ ਦੱਸੋ। ਜੋਤਸ਼ੀ ਚੁੱਪ ਕਰਕੇ ਬੈਠਾ ਰਿਹਾ। ਉਸ ਨੇ ਕਿਹਾ ਕਿ ਮੈਂ ਜਾਨਵਰਾਂ ਦਾ ਭਵਿੱਖ ਨਹੀਂ ਦੇਖ ਸਕਦਾ। ਕੋਲ ਹੀ ਰਾਜਾ ਬੈਠਾ ਸੀ। ਰਾਜਾ ਵੀ ਉਸ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਜੋਤਸ਼ੀ ਨੂੰ ਉਸ ਰਾਜੇ ਨੇ ਕਿਹਾ ਕਿ ਇਹ ਤਾਂ ਸੱਚ ਹੈ। ਤੁਹਾਨੂੰ ਜਾਨਵਰਾਂ ਦਾ ਭਵਿੱਖ ਵੀ ਦੇਖਣਾ ਚਾਹੀਦਾ ਹੈ। ਜਿਵੇਂ ਇਨਸਾਨ ਹਨ, ਉਸੇ ਤਰ੍ਹਾਂ ਤਾਂ ਜਾਨਵਰ ਵੀ ਹਨ। ਜੋਤਸ਼ੀ ਵੀ ਇਸ ਗੱਲ ਤੋਂ ਬਹੁਤ ਪ੍ਰਭਾਵਿਤ ਹੋਇਆ। ਹੁਣ ਜੋਤਸ਼ੀ ਨੇ ਨਵੀਂ ਖੋਜ ਕਰਨੀ ਸ਼ੁਰੂ ਕਰ ਦਿੱਤੀ। ਜੋਤਸ਼ੀ ਨੇ ਜਾਨਵਰਾਂ ਦਾ ਭਵਿੱਖ ਦੇਖਣ ਵਾਸਤੇ ਪੂਰੀ ਤਰ੍ਹਾਂ ਰਿਸਰਚ ਕਰਨੀ ਸ਼ੁਰੂ ਕਰ ਦਿੱਤੀ। ਆਖਰਕਾਰ ਉਸ ਨੂੰ ਇਹ ਵੀ ਗਿਆਨ ਹੋ ਗਿਆ ਕਿ ਉਹ ਜਾਨਵਰਾਂ ਬਾਰੇ ਵੀ ਦੱਸ ਸਕਦਾ ਸੀ। ਹੁਣ ਉਸਨੇ ਜਾਨਵਰਾਂ ਦਾ ਭਵਿੱਖ ਦੇਖਿਆ। ਜੋਤਸ਼ੀ ਜਾਨਵਰਾਂ ਦੀਆਂ ਰੇਖਾਵਾਂ ਦੇਖ ਕੇ ਬਹੁਤ ਹੈਰਾਨ ਹੋਇਆ। ਉਸਨੇ ਦੇਖਿਆ ਕਿ ਇਨਸਾਨ ਨਾਲੋਂ ਪਹਿਲਾਂ ਜਾਨਵਰ ਇਸ ਧਰਤੀ ਤੇ ਆਏ ਅਤੇ ਇਨਸਾਨ ਤੋਂ ਬਾਅਦ ਵੀ ਜਾਨਵਰ ਇਸ ਧਰਤੀ ਤੇ ਮੌਜੂਦ ਰਹਿਣਗੇ। ਉਹਨਾਂ ਦੀਆਂ ਰੇਖਾਵਾਂ ਵਿੱਚ ਭਵਿੱਖ ਵੀ ਸੀ ਅਤੇ ਉਹਨਾਂ ਦਾ ਆਉਣ ਵਾਲਾ ਸਮਾਂ ਵੀ ਸੀ। ਉਹਨਾਂ ਦੀਆਂ ਰੇਖਾਵਾਂ ਵਿੱਚ ਹਰ ਇੱਕ ਜਾਨਵਰ ਦਾ ਭਵਿੱਖ ਸੀ। ਉਹ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਕਿ ਇਨਸਾਨ ਦੇ ਪਹਿਲਾਂ ਵੀ ਜਾਨਵਰ ਮੌਜੂਦ ਸਨ ਇਸ ਧਰਤੀ ਤੇ ਅਤੇ ਇਨਸਾਨ ਦੇ ਜਾਣ ਤੋਂ ਬਾਅਦ ਵੀ ਇਸ ਧਰਤੀ ਤੇ ਜਾਨਵਰ ਮੌਜੂਦ ਰਹਿਣਗੇ। ਇਸੇ ਤਰ੍ਹਾਂ ਪਰਮਾਤਮਾ ਦੀ ਕੁਦਰਤ ਬਹੁਤ ਵਿਸ਼ਾਲ ਹੈ। ਜਿਵੇਂ ਇਨਸਾਨ ਆਪਣੀ ਕੁੰਡਲੀ ਦੇ ਬਾਰੇ ਜਾਣਨਾ ਚਾਹੁੰਦਾ ਹੈ ਅਤੇ ਕੁੰਡਲੀ ਨੂੰ ਜਾਗਰਿਤ ਕਰਨਾ ਚਾਹੁੰਦਾ ਹੈ, ਇਨਸਾਨ ਦੀ ਤਰ੍ਹਾਂ ਜਾਨਵਰਾਂ ਵਿੱਚ ਵੀ ਕੁੰਡਲੀ ਮੌਜੂਦ ਹੋਵੇਗੀ ਅਤੇ ਉਹਨਾਂ ਦੀ ਕੁੰਡਲੀ ਵੀ ਜਾਗਰਿਤ ਹੋ ਸਕਦੀ ਹੋਵੇਗੀ। ਇਹ ਗਿਆਨ ਬਸ ਇਨਸਾਨ ਪ੍ਰਾਪਤ ਨਹੀਂ ਕਰ ਸਕਦਾ, ਜਾਨਵਰ ਵੀ ਪ੍ਰਾਪਤ ਕਰ ਸਕਦੇ ਹੋਣਗੇ, ਕਿਉਂਕਿ ਉਹਨਾਂ ਦੇ ਵਿੱਚ ਵੀ ਕੁੰਡਲੀ ਮੌਜੂਦ ਹੈ, ਉਹਨਾਂ ਦੇ ਵਿੱਚ ਵੀ ਦਿਮਾਗ ਮੌਜੂਦ ਹੈ। ਇਸ ਤਰ੍ਹਾਂ ਇਨਸਾਨ ਇਹ ਨਹੀਂ ਕਹਿ ਸਕਦਾ ਕਿ ਮੈਂ ਹੀ ਗਿਆਨੀ ਬਣ ਸਕਦਾ ਹਾਂ, ਹਰ ਜਾਨਵਰ ਗਿਆਨੀ ਹੈ। ਗਿਆਨ ਦੀ ਸੀਮਾ ਇਨਸਾਨ ਦੀ ਸੋਚ ਤੋਂ ਪਰੇ ਸ਼ੁਰੂ ਹੁੰਦੀ ਹੈ ਅਤੇ ਸੀਮਤ ਆਣ ਕੇ ਖਤਮ ਹੋ ਜਾਂਦੀ ਹੈ। ਜਦੋਂ ਗਿਆਨ ਅੰਦਰ ਵਸ ਜਾਂਦਾ ਹੈ, ਚਾਹੇ ਉਹ ਜਾਨਵਰ ਹੈ ਚਾਹੇ ਇਨਸਾਨ, ਪਰਮਾਤਮਾ ਦਾ ਗਿਆਨ ਹੋ ਜਾਂਦਾ ਹੈ। ਇਨਸਾਨ ਦਾ ਇਹ ਭੁਲੇਖਾ ਹੈ ਕਿ ਪਰਮਾਤਮਾ ਬਾਰੇ ਇਨਸਾਨ ਹੀ ਜਾਣ ਸਕਦਾ ਹੈ, ਜਾਨਵਰ ਵੀ ਪਰਮਾਤਮਾ ਦੇ ਬਾਰੇ ਜਾਣ ਸਕਦੇ ਹਨ, ਪਰ ਕੁੰਡਲੀ ਤਾਂ ਜਾਨਵਰ ਦੀ ਵੀ ਬਣ ਸਕਦੀ ਹੋਵੇਗੀ, ਪਰ ਇਨਸਾਨ ਨੂੰ ਉਹ ਗਿਆਨ ਨਹੀਂ ਜੋ ਇਨਸਾਨ ਆਪਣੇ ਵਿੱਚ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਉਹ ਗਿਆਨ ਹਰ ਜਗ੍ਹਾ ਤੇ ਹੈ। ਧੰਨ Baba Shri Chand Ji ਮਹਾਰਾਜ।